ਮਿਲ ਰਿਹਾ ਅੱਜ ਤੁਹਾਨੂੰ ਲੋਕਾਂ ਕੋਲੋਂ?
ਅੱਜ ਜਿਹੜੀ ਪਾਰਲੀਮੈਂਟ ਇਲੈਕਸ਼ਨ ਦੇ ਦੌਰਾਨ ਦੀਨਾਨਗਰ ਦੀ ਧਰਤੀ ਦੇ ਉੱਪਰ ਭਾਰਤੀ ਜਨਤਾ ਪਾਰਟੀ ਦੀ ਇੱਕ ਇਤਿਹਾਸਕ ਰੈਲੀ ਹੋਣ ਜਾ ਰਹੀ ਹੈ, ਜਿਹਨੂੰ ਦੇਸ਼ ਦੇ ਪ੍ਰਧਾਨ ਮੰਤਰੀ, ਦੁਨੀਆ ਦੇ ਵਿੱਚ ਸਭ ਤੋਂ ਵੱਡੇ ਨੇਤਾ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਐਡਰੈਸ ਕਰਨ ਆ ਰਹੇ ਨੇ, ਔਰ ਇਹਦੇ ਨਾਲ ਬਹੁਤ ਵੱਡਾ ਸਾਡੀ ਇਲੈਕਸ਼ਨ ਨੂੰ ਤੇ ਹੰਗਾਰਾ ਮਿਲੇਗਾ ਹੀ ਮਿਲੇਗਾ, ਨਾਲ ਦੇ ਜਿਹੜੇ ਦੂਸਰੇ ਹਲਕੇ ਨੇ ਉਹਨਾਂ ਤੇ ਵੀ ਇਸ ਰੈਲੀ ਦਾ ਅਸਰ ਪਏਗਾ। ਜਿੱਥੋਂ ਤੱਕ ਸਵਾਲ ਹੈ ਦੂਸਰੀਆਂ ਪਾਰਟੀਆਂ ਦਾ, ਉਹ ਦੂਸਰੀਆਂ ਪਾਰਟੀਆਂ ਕੋਲ ਕੋਈ ਏਜੰਡਾ ਨਹੀਂ ਹੁਣ ਰਹਿ ਗਿਆ। ਮੋਦੀ ਜੀ ਦੇ ਜਿਹੜਾ ਵਿਕਾਸ ਦਾ ਏਜੰਡਾ ਉਹਦੇ ਮੁਕਾਬਲੇ ਤੇ ਉਹਨਾਂ ਕੋਈ ਏਜੰਡਾ ਨਹੀਂ, ਤੇ ਦੇਸ਼ ਦੀ ਸੁਰੱਖਿਆ ਦਾ ਏਜੰਡਾ ਸਭ ਤੋਂ ਉੱਤਮ ਏਜੰਡਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਸਾਰੇ ਵਰਗ, ਕਿਸਾਨ, ਮਜ਼ਦੂਰ, ਸ਼ਡਿਊਲਡ ਕਾਸਟ, ਦੁਕਾਨਦਾਰ, ਸਾਰੇ ਵਰਗਾਂ ਦਾ ਸਮਰਥਨ ਮਿਲ ਰਿਹਾ ਤੇ ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਲੜ ਰਹੀ ਹੈ। ਤੇ ਮੈਂ ਕਹਿ ਸਕਦਾ ਕਿ ਪਿਛਲੇ ਸਾਰੇ ਰਿਕਾਰਡ ਮਾਤ ਹੋ ਜਾਣਗੇ ਤੇ ਸਾਡਾ ਇੱਥੋਂ ਗੁਰਦਾਸਪੁਰ ਦਾ ਜਿਹੜਾ ਕੈਂਡੀਡੇਟ ਹੈ ਉਹ ਬਹੁਤ ਭਾਰੀ ਬਹੁਮਤ ਨਾਲ ਜਿੱਤ ਕੇ ਅਗਲੀ ਸਰਕਾਰ ਵਿੱਚ ਹਿੱਸਾ ਪਾਏਗਾ ਗੁਰਦਾਸਪੁਰ। ਤੇ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਕਿ ਅੱਜ ਦੀ ਇਸ ਰੈਲੀ ਨੂੰ ਰੋਕਣ ਵਾਸਤੇ ਜੋ ਪੰਜਾਬ ਦੀ ਮੌਜੂਦਾ ਸਰਕਾਰ ਨੇ ਅੱਜ ਡਿੱਕੇ ਡਾਏ ਨੇ ਥਾਂ ਥਾਂ ਤੇ, ਇਹਦਾ ਐਡਵਰਸ ਫਰਕ ਪਏਗਾ ਸਾਡੀ ਚੋਣ ਦੇ ਉੱਪਰ।
ਤੁਸੀਂ ਕਿਸਾਨੀ ਕਿਸਾਨੀ ਵਿਰੋਧ ਜਿਹੜਾ ਉਹਨੂੰ ਤੁਸੀਂ ਸੂਬਾ ਸਰਕਾਰ ਦੀ ਉਹ ਮੰਨਦੇ ਹੋ, ਸਾਰੀ ਪਲਾਨਿੰਗ ਮੰਨਦੇ?
ਬਿਲਕੁਲ, ਪੰਜਾਬ ਦੀ ਜਿਹੜੀ ਸਰਕਾਰ ਹੈ ਉਹਨਾਂ ਨੂੰ ਮਦਦ ਕਰ ਰਹੀ ਹੈ ਕਿ ਇਹ ਅਸੀਂ ਡਾਊਨ ਜਾ ਰਹੇ ਹਾਂ ਤੇ ਭਾਰਤੀ ਜਨਤਾ ਪਾਰਟੀ ਗੇਨ ਕਰ ਰਹੀ ਹੈ। ਤੇ ਅੱਜ ਮੋਦੀ ਸਾਹਿਬ ਦੀ ਰੈਲੀ ਦੇ ਨਾਲ ਪੰਜਾਬ ਦਾ ਵਾਤਾਵਰਨ ਬਦਲ ਜਾਣਾ। ਪਰਸੋਂ ਪਟਿਆਲੇ ਦੀ ਜਿਸ ਤਰ੍ਹਾਂ ਬਾਜਵਾ ਸਾਹਿਬ ਨੇ ਦੱਸਿਆ, ਅੱਜ ਇੱਥੋਂ ਰੈਲੀ ਤੋਂ ਬਾਅਦ ਜਲੰਧਰ ਜਾ ਕੇ ਰੈਲੀ ਕਰਨੀ ਹੈ। ਪਹਿਲਾਂ ਦੋ ਰੈਲੀਆਂ ਹਿਮਾਚਲ ਪ੍ਰਦੇਸ਼ ਕਰਕੇ ਆ ਰਹੇ ਨੇ ਤੇ ਅੱਜ ਇਹ ਨਾਰਥ ਇੰਡੀਆ ਦੀ ਫਿਜ਼ਾ ਬਦਲ ਜਾਣੀ ਹੈ ਦੋ ਦਿਨ ਦੇ ਵਿੱਚ ਰਾਜਨੀਤਿਕ ਤੌਰ ਤੇ। ਇਸ ਕਰਕੇ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ, ਖਾਸ ਕਰਕੇ ਪੰਜਾਬ ਦੇ ਸਾਡੇ ਇੱਥੋਂ ਵਾਲੇ ਕੈਂਡੀਡੇਟ ਮੇਰੇ ਹੁੰਦਿਆਂ ਇੱਥੋਂ ਲੰਘ ਕੇ ਗਏ ਨੇ ਤੇ ਉਹ ਦੀਨਾਨਗਰ ਅੱਜ ਮੋਦੀ ਦੀ ਰੈਲੀ ਦਾ ਮੁਲਾਂਕਣ ਕਰਨ ਇੱਥੇ ਆਏ ਨੇ ਦੀਨਾਨਗਰ ਕਿ ਮੈਂ ਮੌਕੇ ਤੇ ਜਾ ਕੇ ਵੇਖ ਲਾਂ ਕੀ ਕੁਝ ਹੋ ਰਿਹਾ। ਇੰਨੇ ਘਬਰਾਏ ਹੋਏ ਨੇ ਤੇ ਘਬਰਾਹਟ ਦੱਸਦੀ ਹੈ ਕਿ ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਲੀਡ ਨਾਲ ਸੀਟਾਂ ਜਿੱਤਣ ਜਾ ਰਹੀ ਹੈ ਤੇ ਨਵਾਂ ਇਤਿਹਾਸ ਤੇ ਨਵਾਂ ਸਿਰਜਣਾ ਕਰੇਗੀ।
ਦੱਸ ਦਿਓ ਜੀ, ਅੱਜ ਦੀ ਇੱਕ ਦੀਨਾਨਗਰ ਬੜੀ ਇਤਿਹਾਸਕ ਰੈਲੀ ਹੋ ਰਹੀ ਹੈ, ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜਿਹੜੇ ਨੇ ਉਹ ਸਪੈਸ਼ਲੀ ਤੌਰ ਤੇ ਇੱਥੇ ਆਏ ਨੇ ਔਰ ਇੱਥੋਂ ਤੁਹਾਡੇ ਕੈਂਡੀਡੇਟ ਨੇ ਦਿਨੇਸ਼ ਬੱਬੂ। ਕੀ ਲੱਗਦਾ ਤੁਹਾਨੂੰ ਇਸ ਰੈਲੀ ਦਾ ਲੋਕਾਂ ਦੇ ਉੱਤੇ ਕਿੰਨਾ ਕੁ ਅਸਰ ਹੋਵੇਗਾ?
ਦੇਖੋ ਜੀ, ਜੇ ਅਸਲ ਵਿੱਚ ਅੱਜ ਦੇਖੀ ਜਾਏ ਤੇ ਹਿੰਦੁਸਤਾਨ ਦੇ ਵਿੱਚ ਇਹ ਜਿਹੜੀ ਵੇਵ ਚੱਲਦੀ ਹੈ, ਮੋਦੀ ਨਾਂ ਦੀ ਵੇਵ ਚੱਲਦੀ ਹੈ। ਬਹੁਤ ਵੱਡਾ ਅਸਰ ਹੈ। ਜਿੱਥੇ ਜਿੱਥੇ ਜੀ ਮੋਦੀ ਜੀ ਜਾਣਗੇ, ਉੱਥੇ ਲੋਕਾਂ ਤੇ ਬਹੁਤ ਅਸਰ ਹੋਏਗਾ। ਲੋਕਾਂ ਨੇ ਮਨ ਬਣਾਇਆ ਵੀ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਣੀ ਹੈ, ਚਾਹੇ ਉਹ ਮੋਦੀ ਜੀ ਦੇ ਕੰਮਾਂ ਤੋਂ ਹੈ ਤੇ ਚਾਹੇ ਉਹ ਰਾਮ ਮੰਦਿਰ ਦੀ ਉਸਾਰੀ ਤੋਂ ਹੈ। ਜਿਹੜੇ ਲੋਕ ਇਹ ਸਮਝਦੇ ਵੀ ਪੰਜ ਸੌ ਸਾਲ ਪੰਜ ਸੌ ਸਾਲ ਬਾਅਦ ਜੇ ਕੋਈ ਵਿਅਕਤੀ ਨੇ ਜਾਂ ਕਿਸੇ ਲੋਕਾਂ ਨੇ ਆ ਕੇ ਰਾਮ ਮੰਦਿਰ ਬਣਾਇਆ ਤੇ ਬੜੀ ਵੱਡੀ ਇੱਕ ਗੱਲ ਹੈ, ਇਹ ਛੋਟੀ ਗੱਲ ਨਹੀਂ। ਔਰ ਕੋਈ ਚੀਜ਼ ਬਣਨ ਨੂੰ ਕਿਸੇ ਜਦੋਂ ਕਿਸੇ ਦੀ ਤੀਰਥ ਸਥਾਨ ਜਾਂ ਕੋਈ ਮੰਦਿਰ ਜਾਂ ਗੁਰਦੁਆਰਾ ਬਣਦਾ ਤੇ ਲੋਕਾਂ 'ਚ ਬੜਾ ਉਤਸ਼ਾਹ ਹੁੰਦਾ। ਤੇ ਮੋਦੀ ਜੀ ਦਾ ਡੈਫੀਨੇਟਲੀ ਦੋ ਹਜ਼ਾਰ ਚੌਵੀ ਦੀ ਜਿਹੜੀ ਇਲੈਕਸ਼ਨ ਹੈ, ਇਹ ਮੋਦੀ ਜੀ ਦੇ ਨਾਂ ਤੇ ਹੀ ਜਿੱਤੀ ਜਾਣੀ ਔਰ ਬਹੁਤ ਵੱਡਾ ਹੰਗਾਰਾ ਹੈ ਜੀ। ਅੱਜ ਇੱਥੇ ਕੱਲ੍ਹ ਪਟਿਆਲਾ ਸੀ ਔਰ ਪਤਾ ਲੱਗਿਆ ਵੀ ਬਹੁਤ ਵੱਡਾ ਇਕੱਠ ਹੋਇਆ ਔਰ ਮਹਾਰਾਣੀ ਪਟਿਆਲਾ ਯਾਨੀ ਕਿ ਜਿੱਤਣ ਦੇ ਹੁਣ ਉਹਨਾਂ ਦੇ ਅਸਾਰ ਬਣੇ ਨੇ ਵੀ ਜਿੱਤ ਕੇ ਤੇ ਆਪਾਂ ਇਹ ਸੀਟ ਲੈ ਕੇ ਜਾਵਾਂਗੇ। ਭਾਰਤੀ ਜਨਤਾ ਪਾਰਟੀ ਦਿਨੋਂ ਦਿਨ ਦਿਨੋਂ ਦਿਨ ਜਿਹੜਾ ਹੈ ਇਹ ਕਾਫੀ ਇਹਨਾਂ ਦਾ ਲੋਕਾਂ ਦੇ ਵਿੱਚ ਅਸਰ ਵੀ ਵੱਧ ਰਿਹਾ ਔਰ ਲੋਕ ਇਹਨਾਂ ਨਾਲ ਜੁੜਨਾ ਵੀ ਚਾਹ ਰਹੇ ਨੇ।
ਵਿਰੋਧੀ ਪਾਰਟੀਆਂ ਬੜਾ ਨਿਸ਼ਾਨੇ ਤੇ ਲੈ ਰਹੀਆਂ ਕਿ ਭਾਜਪਾ ਜਿਹੜੀ ਆ ਉਹ ਵਿਕਾਸ ਦੇ ਨਾਮ ਦੇ ਉੱਤੇ ਵੋਟਾਂ ਨਹੀਂ ਮੰਗ ਰਹੀ, ਜਿਹੜੀ ਹੈ ਸਿਰਫ ਰਾਮ ਮੰਦਿਰ ਦੇ ਨਾਮ ਦੇ ਉੱਤੇ ਵੋਟਾਂ ਤੇ ਜਿਹੜੀ ਉਹ ਨਾਅਰੇ ਲਗਾ ਰਹੀ।
ਦੇਖੋ, ਵਿਕਸਿਤ ਭਾਰਤ ਦਾ ਬਹੁਤ ਵੱਡਾ ਭਾਰਤੀ ਜਨਤਾ ਪਾਰਟੀ ਨੇ ਆਪਣਾ ਪੂਰਾ ਏਜੰਡਾ ਕੱਢਿਆ। ਹੁਣ ਆਪੋਜੀਸ਼ਨ ਵਾਲਿਆਂ ਨੂੰ ਨਾ ਦੇਖਦਾ ਹੋਏ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ। ਉਹ ਤੇ ਵੀਹ ਪੁਆਇੰਟ ਏਜੰਡਾਜ਼ ਨੇ ਜਿਹੜੇ ਜਿਹੜੇ ਕੰਮ ਕੀਤੇ ਨੇ ਔਰ ਜਿਹੜਾ ਰੋਡ ਮੈਪ ਹੈ, ਉਹ ਰੋਡ ਮੈਪ ਮੇਰਾ ਪੰਜਾਂ ਸਾਲਾਂ ਦਾ ਨਹੀਂ, ਦੋ ਹਜ਼ਾਰ ਸੰਤਾਲੀ ਤੱਕ ਦਾ ਰੋਡ ਮੈਪ ਭਾਰਤੀ ਜਨਤਾ ਪਾਰਟੀ ਨੇ ਦਿੱਤਾ ਪੱਚੀ ਸਾਲ ਦਾ, ਤੇ ਜਿਹਦੇ ਵਿੱਚ ਕੀ ਉਹਨਾਂ ਦਾ ਟੀਚਾ ਹੈ, ਕਿੱਥੋਂ ਤੱਕ ਇਹ ਪਿਛਲੇ ਦਸਾਂ ਸਾਲਾਂ 'ਚ ਭਾਰਤ ਕਿੱਥੋਂ ਤੱਕ ਕਿਹੜੀਆਂ ਉਚਾਈਆਂ ਤੇ ਕਿਹੜੀਆਂ ਬੁਲੰਦੀਆਂ ਤੱਕ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਉਹਨਾਂ ਨੇ world the one of the super most power ਜਿਹੜੀ ਬਣ ਗਿਆ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇਰਾਂ ਜ਼ੀਰੋ ਦਾ ਨਾਅਰਾ ਦੇ ਰਹੇ ਆ, ਕਹਿੰਦੇ ਕਿਸੇ ਨੂੰ ਜਿੱਤਣ ਨਹੀਂ ਦਿਆਂਗੇ।
ਦੇਖੋ, ਜ਼ੀਰੋ ਤੇਰਾਂ ਤੇ ਹੋ ਹੀ ਜਾਣਾ। ਗੁਰੂ ਮਹਾਰਾਜ ਕਹਿੰਦੇ ਨੇ ਵੀ ਜਦੋਂ ਬੰਦੇ ਨੂੰ ਹੰਕਾਰ ਆ ਜਾਏ ਨਾ, ਮੈਂ ਅੱਗੇ ਕਈ ਵਾਰ ਕਿਹਾ ਵੀ ਜਦੋਂ ਬੰਦੇ ਨੂੰ ਤਾਕਤ ਆਉਂਦੀ ਹੈ, ਪੋਲੀਟੀਕਲ ਤਾਕਤ, ਤੇ ਉਹ ਕੀੜਾ ਕਿਸੇ ਹੋਰ ਸਰੀਰ ਦੇ ਅੰਗ ਤੇ ਅਸਰ ਨਹੀਂ ਕਰਦਾ, ਉਹ ਸਿੱਧਾ ਦਿਮਾਗ ਤੇ ਕਰਦਾ। ਤੇ ਭਗਵੰਤ ਮਾਨ ਦੇ ਦਿਮਾਗ ਤੇ ਵੀ ਅਸਰ ਹੋ ਚੁੱਕਾ ਹੈ। ਇਹਦੇ ਕੋਲ ਤੇ ਹੁਣ ਕਹਿੰਦੇ ਨੇ ਵੀ ਭਗਵੰਤ ਨੇ ਪਾ ਲਿਆ ਝੂਠ ਦਾ ਚੋਲਾ ਤੇ ਮੰਗਦਾ ਮੇਰਾ ਰੰਗ ਦੇ ਬਸੰਤੀ ਚੋਲਾ।
ਸ਼ਹੀਦ ਭਗਤ ਸਿੰਘ ਦੇ ਨਾਂ ਦੀਆਂ ਵੋਟਾਂ ਮੰਗੇ। ਸਹੁੰਆਂ ਉੱਥੋਂ ਜਦੋਂ ਇਹਨਾਂ ਨੇ ਸ਼ੁਰੂਆਤ ਇਹਨਾਂ ਦੀ ਜਦੋਂ ਕੈਬਨਿਟ ਨੇ ਸਹੁੰ ਚੱਕੀ ਤੇ ਉਹਨਾਂ ਖਟਕੜ ਕਲਾਂ ਤੇ ਜਾ ਕੇ ਇਹਨਾਂ ਨੇ ਸਾਰਾ ਪ੍ਰੋਗਰਾਮ ਕੀਤਾ, ਤੇ ਅੱਜ ਸ਼ਹੀਦ ਭਗਤ ਸਿੰਘ ਦਾ ਪਿੰਡ ਹੀ ਸਾਰਾ ਇਹਦੇ ਖਿਲਾਫ ਹੋਇਆ ਫਿਰਦਾ। ਇਹਨੂੰ ਕੋਲ ਵੜ ਕੇ ਵਿਖਾਏ ਜਰਾ ਉੱਥੇ ਖਟਕੜ ਕਲਾਂ।
ਜੀ, ਬਹੁਤ ਵੱਡੀ ਗੱਲ ਹੈ ਜੀ, ਅੱਜ ਇਤਿਹਾਸਕ ਰੈਲੀ ਹੈ ਤੇ ਤੁਸੀਂ ਜ਼ਿਲ੍ਹੇ ਗੁਰਦਾਸਪੁਰ ਲਈ ਕੋਈ ਡਿਮਾਂਡ ਕਰੋਗੇ ਪ੍ਰਧਾਨ ਮੰਤਰੀ ਜੀ ਕੋਲ?
ਜੀ ਦੇਖੋ, ਅੱਜ ਅਸੀਂ ਬਹੁਤ ਨਿਰੇ ਜ਼ਿਲ੍ਹੇ ਗੁਰਦਾਸਪੁਰ ਲਈ ਨਹੀਂ, ਅਸੀਂ ਪੰਜਾਬ ਲਈ ਮੰਗ ਕਰਾਂਗੇ। ਸਾਨੂੰ ਪੰਜਾਬ ਦੀ ਜਿਹੜੀ ਸਾਡੀ ਇੰਡਸਟਰੀ ਹੈ ਨਾ, ਉਹ ਲਾਅ ਐਂਡ ਆਰਡਰ ਦੇ ਕਾਰਨ ਤੇ ਸਰਕਾਰ ਦੀ ਕੋਈ ਨੀਤੀ ਨਾ ਹੋਣ ਦੇ ਕਾਰਨ ਪੰਜਾਬ ਦੇ ਵਿੱਚੋਂ ਬਚੀ ਖੁਚੀ ਇੰਡਸਟਰੀ ਵੀ ਬਾਹਰਲੇ ਸੂਬਿਆਂ 'ਚ ਚਲੀ ਗਈ। ਤੁਸੀਂ ਦੇਖੋ ਉੱਤਰ ਪ੍ਰਦੇਸ਼, ਅੱਜ ਲੋਕ ਯੋਗੀ ਜੀ ਨੂੰ ਯਾਦ ਕਰਦੇ ਆ। ਉਹ ਕਹਿੰਦੇ ਵੀ ਘਰ ਖੁੱਲ੍ਹਾ ਛੱਡ ਕੇ ਚੱਲ ਜਾਓ, ਜੇ ਕੋਈ ਇੱਕ ਸੂਈ ਵੀ ਤੁਹਾਡੀ ਚੋਰੀ ਹੋਏਗੀ ਤੇ ਸਰਕਾਰ ਜ਼ਿੰਮੇਵਾਰ ਹੈ। ਯੋਗੀ ਜੀ, ਤੁਸੀਂ ਸਰਪ੍ਰਾਈਜ਼ ਹੋ ਗਏ। ਅਸੀਂ ਇੱਕ ਕੋਈ ਸਾਡੇ ਦੋਸਤ ਸੀ, ਉੱਥੇ ਪ੍ਰੋਜੈਕਟ ਲਾਉਣਾ ਚਾਹੁੰਦੇ ਸੀ, ਉਹਨਾਂ ਨੇ ਕਿਹਾ ਵੀ ਜ਼ਮੀਨ ਫ੍ਰੀ ਦੇਵਾਂਗਾ, ਪੰਜਾਂ ਸਾਲਾਂ 'ਚ ਪੈਸੇ ਦੇ ਦਿਓ, ਆਓ ਪ੍ਰੋਜੈਕਟ ਲਾਓ। ਇਹ ਤਰੀਕਾ ਅੱਜ ਪੰਜਾਬ ਦੇ ਵਿੱਚ ਸਾਈਕਲ ਇੰਡਸਟਰੀ ਲੁਧਿਆਣੇ ਤੋਂ ਸਾਰੀ ਯੂਪੀ ਨੂੰ ਕੂਚ ਲਖਨਊ ਨੂੰ ਜਾਰੀ ਹੈ। ਤੇ ਇਹਦੇ ਕਾਰਨ ਜਿਹੜਾ ਜੇ ਅਸੀਂ ਪੰਜਾਬ ਲਈ ਪੰਜਾਹ ਕਿਲੋਮੀਟਰ ਬਾਰਡਰ ਏਰੀਆ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ ਅਸੀਂ ਸਾਰਾ ਉਸ ਏਰੀਆ ਨੂੰ ਪੰਜਾਹ ਕਿਲੋਮੀਟਰ ਦੇ ਰੇਡੀਅਸ ਵਿੱਚ ਜਿੱਦਾਂ ਹਿਮਾਚਲ ਔਰ ਜੰਮੂ ਕਸ਼ਮੀਰ ਦੀ ਤਰਜ਼ 'ਤੇ ਸਾਨੂੰ ਇਨਸੈਂਟਿਵ ਦਿੱਤਾ ਜਾਏ ਪੰਜਾਬ ਨੂੰ, ਤਾਂ ਕਿ ਜਿਹੜੀ ਇੰਡਸਟਰੀ ਹੈ ਇੱਥੇ ਟਿਕੀ ਰਹੇ, ਨਵੀਂ ਆਏ, ਤਾਂ ਹੀ ਪੰਜਾਬ ਅੱਗੇ ਤਰੱਕੀ ਦੇ ਰਾਹ 'ਤੇ ਵਧੇਗਾ।
ਜ਼ਿਲ੍ਹਾ ਗੁਰਦਾਸਪੁਰ ਤੇ ਅੰਮ੍ਰਿਤਸਰ ਦੋਨੇ ਸਰਹੱਦੀ ਜ਼ਿਲ੍ਹੇ ਹੈ।
ਜੀ
ਇੱਥੋਂ ਦੀ ਗਰੀਬ ਜਨਤਾ ਦੀ ਇੱਕ ਬੜੀ ਦੇਰ ਦੀ ਡਿਮਾਂਡ ਹੈ ਕਿ ਪਠਾਨਕੋਟ ਤੋਂ ਅੰਮ੍ਰਿਤਸਰ ਤੱਕ ਜਿਹੜਾ ਰੇਲਵੇ ਟਰੈਕ ਹੈ, ਉਹਨੂੰ ਡਬਲ ਕੀਤਾ ਜਾਏ। ਇਹ ਅੱਜ ਤੱਕ ਕਿਸੇ ਨੇ ਵੀ ਕਿਉਂ ਨਹੀਂ ਇਸ ਡਿਮਾਂਡ ਨੂੰ ਅੱਗੇ ਰੱਖਿਆ ਤੇ ਨਾ ਹੀ ਇਸ ਦੇ ਲਈ ਕੋਈ ਪ੍ਰਯਾਸ ਕੀਤਾ, ਉਹਦਾ ਕੀ ਕਾਰਨ?
ਦੇਖੋ, ਕਾਰਨ ਇਹ ਹੈ, ਤੁਹਾਡੀ ਸੋਚ ਦੀ ਕਾਰਨ ਇਹ ਹੈ ਵੀ ਜਿਹੜਾ ਲੋਕਾਂ ਦੇ ਨਾਲ ਲੋਕ ਜੁੜੇ ਰਹਿੰਦੇ ਨੇ ਲੀਡਰ, ਉਹਨਾਂ ਨੂੰ ਸਹੀ ਡਿਮਾਂਡ ਜਾਂ ਲੋਕਾਂ ਦੀ ਪਤਾ ਹੁੰਦਾ ਵੀ ਕਿ ਤਰੀ ਕਿਹੜੀ ਚੀਜ਼ ਦੀ ਲੋੜ ਹੈ। ਜਿਹੜੇ ਤੁਸੀਂ ਡਬਲ ਟਰੈਕ ਦੀ ਇਹ ਗੱਲ ਕੀਤੀ ਹੈ, ਇਹ ਬਿਲਕੁਲ ਠੀਕ ਹੈ, ਇਹ ਹੋਣਾ ਚਾਹੀਦਾ। ਔਰ ਦੇਖੋ ਦੁਨੀਆ ਕਿੱਧਰ ਦੀ ਕਿੱਧਰ ਚਲੇਗੀ। ਅੱਜ ਨਿਤਿਨ ਗਡਕਰੀ ਜੀ ਨੇ, ਜੇ ਤੁਸੀਂ ਆ ਆਪਣੇ ਰੋਡ ਨੈਟਵਰਕ ਵੇਖਦੇ ਹੋ ਤੇ ਕਮਾਲ ਹੋਇਆ, ਅਸੀਂ ਕੰਪੀਟ ਅਮਰੀਕਾ ਨਾਲ ਕਰੀ ਜਾ ਰਹੇ ਹਾਂ। ਔਰ ਕਿਉਂ ਨਹੀਂ ਰੇਲਵੇਜ਼ ਦੇ ਵਿੱਚ, ਰੇਲਵੇ 'ਤੇ ਸਾਡੀ ਬਹੁਤ ਤਰੱਕੀ ਹੋਈ ਹੈ, ਬੁਲਟ ਟ੍ਰੇਨ ਚੱਲੀਆਂ, ਪੰਜਾਹ ਗੱਡੀਆਂ ਨਵੀਆਂ ਪਾਤੀਆਂ ਨੇ, ਵੰਦੇ ਭਾਰਤ ਚੱਲੀ।
ਵੰਦੇ ਭਾਰਤ।
ਸੋ ਕਹਿਣ ਤੋਂ ਮਤਲਬ ਹੈ ਵੀ ਜਦੋਂ ਇਹ ਟ੍ਰੇਨ ਦਾ ਵੀ ਨੈਟਵਰਕ ਵਧੂਗਾ ਤੇ ਕੁਦਰਤੀ ਗੱਲ ਹੈ ਵੀ ਉਹ ਟਰੈਕ ਵੀ ਡਬਲ ਹੋਣਗੇ।
ਨਹੀਂ, ਇਹਦੀ ਡਿਮਾਂਡ ਤੇ ਰੱਖਣੀ ਤੁਹਾਡਾ ਫਰਜ਼ ਬਣਦਾ ਨਾ, ਤੁਸੀਂ ਜਨਤਾ ਦੇ ਪ੍ਰਤੀਨਿਧੀ ਹੋ, ਹੈ ਨਾ?
ਰੱਖਾਂਗੇ ਰੱਖਾਂਗੇ। ਦੇਖੋ, ਡਿਮਾਂਡ ਉਦੋਂ ਰੱਖਣ ਦਾ ਫਾਇਦਾ ਜਦੋਂ ਤੁਹਾਡੀ ਸਰਕਾਰ ਹੋਵੇ, ਉਹਨਾਂ ਨੂੰ ਕਰਕੇ ਵਿਖਾਓ। ਨਿਰੀਆਂ ਡਿਮਾਂਡਾਂ ਰੱਖ ਲਓ, ਕਰੋ ਕੱਖ ਨਾ।
ਨਹੀਂ, ਸੈਂਟਰ 'ਚ ਤੇ ਤੁਹਾਡੀ ਗਵਰਨਮੈਂਟ ਹੈ ਔਰ ਸੈਂਟਰ ਦਾ ਡਿਪਾਰਟਮੈਂਟ ਹੈ ਰੇਲਵੇ, ਤੁਸੀਂ ਆਪਣੀ ਡਿਮਾਂਡ ਰੱਖ ਸਕਦੇ ਹੋ,
ਮੈਂ that is what that is what exactly ਇਹ ਡਿਮਾਂਡ ਜਿਹੜੀਆਂ ਲੋਕਾਂ ਦੀਆਂ ਡਿਮਾਂਡ ਨੇ, ਜਿਹੜੀ ਜ਼ਰੂਰੀ ਹੋਏਗੀ ਉਹ ਅਸੀਂ ਕਰਾਂਗੇ।
ਕਿਉਂਕਿ ਜਨਤਾ ਤੇ ਤਾਂ ਹੀ ਤੁਹਾਡੇ ਨਾਲ ਜੁੜੇਗੀ ਨਾ ਜੇ ਉਹਨਾਂ ਨੂੰ ਕੋਈ ਸੁਵਿਧਾ ਮਿਲੇਗੀ।
ਦੇਖੋ, ਅਸੀਂ ਅਸੀਂ ਅੱਗੇ ਕਾਦੀਆਂ ਦਾ ਟ੍ਰੇਨ ਦਾ ਜਿਹੜਾ ਸੀ ਉਹ ਉਹ ਲਿੰਕ ਅਸੀਂ ਕਰਵਾਇਆ ਸੀ ਮਨਜ਼ੂਰ ਫਰਮ ਕਾਦੀਆਂ ਟੂ ਬਿਆਸ। ਉਹ ਜਿਹੜੀ ਇੱਥੋਂ ਦੀ ਸੂਬੇ ਦੀ ਸਰਕਾਰ ਨੇ ਨਹੀਂ ਹੋਣ ਦਿੱਤਾ ਜੀ। ਉਹ ਅਕਾਲੀ ਦਲ ਦੀ ਉਦੋਂ ਸਰਕਾਰ ਸੀ, ਉਹਨਾਂ ਨੇ ਸਾਨੂੰ ਜ਼ਮੀਨ ਐਕਵਾਇਰ ਨਹੀਂ ਹੋਣ ਦਿੱਤੀ। ਤੇ ਜੇ ਇੱਥੇ ਸਰਕਾਰ ਦੂਜੀ ਹੋਊਗੀ, ਅਸੀਂ ਕਿਉਂ ਕਹਿੰਦੇ ਆ ਵੀ ਜਿਹੜੀ ਸੈਂਟਰ ਦੀ ਸਰਕਾਰ ਹੈ, ਜੇ ਸੂਬੇ ਦੀ ਸਰਕਾਰ ਵੀ ਸੇਮ ਹੋਊਗੀ ਤੇ ਤੁਹਾਡੇ ਕੰਮ ਜਿਹੜੇ ਨੇ ਡਬਲ ਸਪੀਡ ਦਾ ਹੋਣਗੇ। ਇਹੋ ਕਾਰਨ ਹੈ ਅਸੀਂ ਅਪੀਲ ਵੀ ਕਰਾਂਗੇ, ਅੱਜ ਵੀ ਅਪੀਲ ਕਰਾਂਗੇ ਸਟੇਜ ਤੋਂ ਵੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜਿਤਾ ਕੇ ਤੇ ਅੱਗੋਂ ਉਜਵਲ ਭਵਿੱਖ ਜਿਹੜਾ ਪੰਜਾਬ ਦਾ ਹੋਣਾ ਚਾਹੀਦਾ, ਬਹੁਤ ਜ਼ਰੂਰੀ ਹੈ। ਪੰਜਾਬ ਦੇ ਜਿੰਨਾ ਕੁ ਕਰਜ਼ਾ ਚੜ੍ਹ ਚੁੱਕਾ ਹੈ ਤੇ ਪੰਜਾਬ ਲਿਓ ਜਿਸ ਤਰੀਕੇ ਨਾਲ ਲੱਥ ਚੁੱਕਾ ਹੈ, ਜੇ ਹੋਰ ਕਿਤੇ ਪੰਜ ਸਾਲ ਇੱਦਾਂ ਕਰਕੇ ਤੇ ਪੰਜਾਬ ਫਿਰ ਬੇਕਾਬੂ ਹੋ ਜਾਣਾ, ਤੁਹਾਡੇ ਕੋਲ ਫਿਰ ਕਾਬੂ ਨਹੀਂ ਆਉਣਾ ਪੰਜਾਬ।
ਕਾਂਗਰਸ ਦੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ ਜੀ ਪੰਜਾਬ 'ਚ?
ਕਾਂਗਰਸ ਠੀਕ ਹੈ, ਕਾਂਗਰਸ ਹੌਲੀ ਹੌਲੀ ਖਤਮ ਹੋ ਰਹੀ ਹੈ। ਜਿੱਦਾਂ ਇਹ ਆ ਵੀ ਉਹਨਾਂ ਦੇ ਬੜੇ ਲੀਡਰਸ ਜਿਹੜੇ ਹੈਗੇ ਨੇ ਉਹ ਬਾਕੀ ਸਟੇਟਾਂ ਦੀ, ਅੱਜ ਮੈਂ ਵੇਖ ਰਿਹਾ ਸੀ ਉਹ ਜੱਸੀ ਸੀ ਸਾਡੇ ਬਠਿੰਡੇ ਤੋਂ, ਉਹ ਤਿੰਨ ਦੋ ਕਿ ਤਿੰਨ ਵਾਰ ਐਮ ਐਲ ਏ ਵੀ ਰਹੇ ਤੇ ਹੈਂ ਮਿਨਿਸਟਰ ਵੀ ਰਹੇ ਆ, ਤੇ ਉਹ ਅੱਜ ਉਹ ਵੀ ਬੀਜੇਪੀ ਜੁਆਇਨ ਕੀਤੇ ਨੇ ਕੱਲ੍ਹ। ਸੋ ਬੀਜੇਪੀ ਲਗਾਤਾਰ ਚੜ੍ਹਾਈ ਵੱਲ ਨੂੰ ਚੱਲ ਰਹੀ ਹੈ। ਬੀਜੇਪੀ ਦੀ ਲੋਕਾਂ 'ਚ ਕਰੇਜ਼ ਆਉਣੀ ਸ਼ੁਰੂ ਹੋਈ ਹੈ। ਮੈਂ ਹੈਰਾਨ ਆ, ਪਿੰਡਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਸਿੱਖ ਵਰਗ ਔਰ ਕਿਸਾਨੀ ਔਰ ਖਾਸ ਕਰਕੇ ਸ਼ਡਿਊਲ ਕਾਸਟ ਜਿਹੜੇ ਵਰਗ ਹੈ, ਉਹ ਬਹੁਤ ਤਾਦਾਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਰਿਹਾ। ਔਰ ਤੁਸੀਂ ਇਹਨਾਂ ਇਲੈਕਸ਼ਨ ਦੇ ਵਿੱਚ ਉਹਦਾ ਇੱਕ ਟ੍ਰੈਂਡ ਵੀ ਵੇਖੋ।
ਬਾਜਵਾ ਸਾਹਿਬ, ਬੜਾ ਤੰਜ ਕੱਸਿਆ ਜਾਂਦਾ ਜੀ, ਤੁਹਾਡੇ ਘਰੋਂ ਵੀ ਕਾਂਗਰਸ ਖਤਮ ਹੋ ਜਾਏਗੀ ਕਿ ਜਾਂ ਉੱਥੇ ਦੋ ਹੀ ਝੰਡੇ ਰਹਿਣਗੇ?
ਉਹ ਦੇਖੋ, ਮੇਰੀ ਗੱਲ ਨਹੀਂ ਸਮਝਦੇ, ਵੱਡੇ ਬਾਜਵਾ ਸਾਹਿਬ ਦੀ ਆਪਣੀ ਸੋਚ ਹੈ, ਉਹ ਪੱਕੇ ਕਾਂਗਰਸੀ ਨੇ, ਉਹਨਾਂ ਨੇ ਆਪਣੀ ਸੋਚ ਦੇ ਨਾਲ ਚੱਲਣਾ, ਅਸੀਂ ਆਪਣੀ ਸੋਚ ਨਾਲ ਚੱਲਣਾ। ਨਾ ਕਦੀ ਪਾਰਟੀਆਂ ਖਤਮ ਹੁੰਦੀਆਂ ਨੇ ਤੇ ਨਾ ਇਹ ਵਾਧੇ ਘਾਟੇ ਜ਼ਿੰਦਗੀ ਦੇ ਵਿੱਚ ਉਚਾਈ ਚੜ੍ਹਾਈ ਤੇ ਨੀਚੇ ਆਉਣਾ, ਇਹ ਇੱਕ ਜ਼ਿੰਦਗੀ ਦਾ ਇੱਕ ਪਹੀਆ। ਅੱਜ ਜੇ ਕੋਈ ਡਾਊਨ ਹੈ ਤੇ ਕੱਲ੍ਹ ਨੂੰ ਉੱਪਰ ਵੀ ਆਉਣਾ। ਸੋ ਇਸ ਕਰਕੇ ਇਹ ਆਪਾਂ ਕਿਸੇ ਪਾਰਟੀ ਨੂੰ ਕਹਿਣਾ ਵੀ ਜੋ ਖਤਮ ਹੋ ਜੂਗੀ ਜੀ, ਇੱਦਾਂ ਹੋ ਜਾਏਗੀ, ਇਹ ਬੇਬੁਨਿਆਦ ਗੱਲਾਂ ਨੇ।